ਪੰਜਾਬ ਇਸ ਭਿਆਨਕ ਖੜਾ ਨਹੀਂ ਮਾਰ ਰਿਹਾ ਬਹੁਤ ਜਿਆਦਾ ਜਿਹੜਾ ਨੁਕਸਾਨ ਪੰਜਾਬ ਦਾ ਕਰੋੜਾਂ ਅਰਬ ਰੁਪਈਆ ਦੇ ਨਾਲ ਨਾਲ 2581 ਪਿੰਡ 10.90 ਲੱਖ ਲੋਕ ਪ੍ਰਭਾਵਿਤ ਹੋ ਰਹੇ ਹਨ 50 ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ 5 ਲੱਖ ਏਕੜ ਜ਼ਮੀਨ ਦਾ ਨੁਕਸਾਨ 13299 ਕਰੋੜ ਰੁਪਈਏ ਦੀ ਬੁਨਿਆਦੀ ਢਾਂਚੇ ਦਾ ਨੁਕਸਾਨ ਜਿਵੇਂ ਕਿ ਸਾਰੇ ਮਾਨਯੋਗ ਮੈਂਬਰਸ਼ਿਪបាន ਨੇ ਦੱਸਿਆ ਸਕੂਲ ਪਸ਼ੂ ਹਸਪਤਾਲ ਸੜਕਾ ਆ ਘਰਾਂ ਦਾ ਪਸ਼ੂਆਂ ਦਾ ਤਾਂ ਦਾ ਬਹੁਤ ਨੁਕਸਾਨ ਹੋਇਆ ਸੋ ਜਿਵੇਂ ਵਿਰੋਧੀ ਪਾਰਟੀ ਦੇ ਸਾਡੇ ਐਨਓਪੀ ਸਾਹਿਬ ਜਾਂ ਸਾਰੇ ਭਰਾਵਾਂ ਨੇ ਬੀਜੇਪੀ ਪਾਰਟੀ ਨੇ ਕਾਲੀਦਾਨ ਨੇ ਇਹ ਸਾੜਾਂ ਦੇ ਦਿਨਾਂ ਦੇ ਦੌਰਾਨ ਬਹੁਤ ਸਾਰੀਆਂ ਸਿਆਸੀ ਰੋਟੀਆਂ ਸਿੱਕਣ ਦੀ ਕੋਸ਼ਿਸ਼ ਕੀਤੀ ਮੇਰੀ ਡਿਊਟੀ ਮੈਂ ਧੰਨਵਾਦ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਪੂਰੀ ਪੰਜਾਬ ਸਰਕਾਰ ਦੀ ਨਿਮਾਂਦਿਆਂ ਦੇ ਧੰਨਵਾਦ ਕਰਦਾ ਮੈਂ ਆਪਣੇ ਪਾਰਟੀ ਸੁਪਰੀਮ ਹੋਰਮਨ ਕੇਜਰੀਵਾਲ ਜੀ ਦਾ ਜਿਨ੍ਹਾਂ ਨੇ ਸਾਡੇ ਹਰ ਵਰਕਰ ਨੂੰ ਪਹਿਲੇ ਦਿਨ ਤੋਂ ਡਿਊਟੀ ਲਗਾ ਦਿੱਤੀ ਕਿ ਜਾ ਕੇ ਹੜਾ ਵਾਲੇ ਪਿੰਡਾਂ ਦੇ ਵਿੱਚ ਵੜ ਜਾਵੋ ਸਭ ਤੋਂ ਪਹਿਲਾਂ ਲੋਕਾਂ ਦੀਆਂ ਜਾਨਾਂ ਬਚਾਵੋ ਉਹਨਾਂ ਦੇ ਡੰਗਰਾਂ ਦੀਆਂ ਜਾਨਾਂ ਬਚਾਵੋ ਉਹਨਾਂ ਦੇ ਰੋਟੀ ਪਾਣੀ ਦਾ ਬੰਦਵਸਤ ਕਰੋ ਉਹਨਾਂ ਨੂੰ ਰਾਸ਼ਨ ਪਹਚਾਵੋ ਇੱਥੇ ਤੱਕ ਤੇ ਚਾਰੇ ਦਾ ਬੰਦਵਸਤ ਕਰਕੇ ਡੰਗਰਾਂ ਨੂੰ ਵੀ ਚਾਰਾ ਪਹਚਾਇਆ ਜਾਵੇ ਕਿਸ਼ਤੀਆਂ ਦਾ ਪ੍ਰਬੰਧ ਕਰਕੇ ਮੇਰੀ ਡਿਊਟੀ ਖੁਦ ਮੁੱਖ ਮੰਤਰੀ ਸਾਹਿਬ ਵੱਲੋਂ ਸੁਲਤਾਨਪੁਰ ਲੋਧੀ ਲੱਗੀ ਸੋ ਮੈਂ ਧੰਨਵਾਦੀ ਆ ਰਾਣਾ ਜੀ ਦਾ ਵੀ ਰਾਣਾ ਜੀ ਵੀ ਉੱਥੇ ਆਏ ਖੁਦ ਮੈਨੂੰ ਉਹਨਾਂ ਨੇ ਸਲਾਹ ਦਿੱਤੀ ਕਿ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ ਸੋ ਨਾਲ ਇਹਨਾਂ ਨੇ ਇੱਕ ਦੋ ਬੇਨਤੀਆਂ ਕੀਤੀਆਂ ਸਰਕਾਰ ਨੂੰ ਸੋ ਵੀ ਮੁੱਖ ਮੰਤਰੀ ਸਾਹਿਬ ਦੇ ਧਿਆਨ ਚ ਲਿਆ ਕੇ ਨਾਲ ਦੀ ਨਾਲ ਮਕਸਦ ਅਸੀਂ ਉਸ ਹੜ੍ਹਾਂ ਦੇ ਦਿਨਾਂ ਦੇ ਵਿੱਚ ਚਾਹੇ ਵਿਰੋਧੀ ਪਾਰਟੀ ਆ ਚਾਹੇ ਸਾਡੀ ਪਾਰਟੀ ਆ ਜਾਂ ਸਾਡੀ ਸਰਕਾਰ ਆ ਕਿ ਲੋਕਾਂ ਦੀ ਸੇਵਾ ਕਰਨਾ ਅਸੀਂ ਸਾਰੇ ਨਾਲ ਮਿਲ ਕੇ ਬਹੁਤ ਸੇਵਾ ਕਰ ਰਿਹਾ ਸੀ ਸੋ ਬਹੁਤਿਆਂ ਨੂੰ ਦਿਮਾਗ ਦੇ ਵਿੱਚ ਇਹ ਗੱਲ ਆ ਗਈ ਕਿ ਜਿਵੇਂ ਮੇਰਾ ਆਪਰਾ ਮਨਵਿੰਦਰ ਸਿੰਘ ਗੈਸਪੁਰਾ ਕਹਿ ਰਿਹਾ ਸੀ ਕਿ ਰੋਟੀਆਂ ਸੇਕਣੀਆਂ ਕੋਸ਼ਿਸ਼ ਕਰ ਰੇ ਸੀ ਕਿ ਸਾਰੇ ਇਸ ਤਰੀਕੇ ਨਾਲ ਰੋਟੀਆਂ ਸੇਕ ਕੇ ਸਾਡੀਆਂ ਵੋਟਾਂ ਬਣ ਜਾਣਗੀਆਂ ਪਰ ਇਸ ਹਾਲਾਤ ਜਿਹੜੇ ਚੱਲ ਰਹੇ ਸੀ ਉਸ ਦਿਨਾਂ ਦੇ ਵਿੱਚ ਇਹੋ ਜਿਹੀ ਇੱਕ ਘਟੀਆ ਰਾਜਨੀਤੀ ਨਹੀਂ ਕਰਨੀ ਚਾਹੀਦੀ ਸੀ ਸਾਨੂੰ ਹਮੇਸ਼ਾ ਹੀ ਗੁਰੂਆਂ ਪੀਰਾਂ ਤੋਂ ਆਪਣੇ ਬਜ਼ੁਰਗਾਂ ਤੋਂ ਇਹ ਵਿਲਿਆ ਕਿ ਜੇ ਪੰਜਾਬ ਦੇ ਵਿੱਚ ਕੋਈ ਦੁੱਖ ਆਵੇ ਤੋ ਉਹਦੇ ਸਭ ਤੋਂ ਅੱਗੇ ਹੋ ਕੇ ਉਸ ਦਾ ਦੁੱਖ ਬਣਾਓ ਵੰਡਾਓ ਇਹ ਦੁੱਖ ਦੀ ਕੜੀ ਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਪਵਨ ਸਿੰਘ ਮਾਨ ਜੀ ਨੇ ਸਾਡੀ ਡਿਊਟੀ ਲਈ ਕਿਹਾ ਜਾਓ ਜਾ ਕੇ ਕੱਲੇ ਕੱਲੇ ਭੈਣ ਭਰਾਵਾਂ ਦੀ ਉਹਨਾਂ ਦੀ ਬੱਚਿਆਂ ਦੀਆਂ ਜਾਨਾਂ ਬਚਾਓ ਸੋ ਸਾਡੀ ਪੂਰੀ ਆਮ ਆਦਮੀ ਪਾਰਟੀ ਦਾ ਹਰ ਵਰਕਰ ਸਰਕਾਰ ਦਾ ਹਰ ਲੀਡਰਸ਼ਿਪ ਮਾਨ ਪ੍ਰਸ਼ਾਸਨ ਨੂੰ ਨਾਲ ਲੈ ਕੇ ਉੱਥੇ ਲੱਗੇ ਰਹੇ ਕੱਲੇ ਕੱਲੇ ਘਰ ਜਾ ਕੇ ਕਿਸ਼ਤੀ ਦੇ ਵਿੱਚ ਜਾ ਕੇ ਜਦੋਂ ਉੱਥੇ ਮਾਵਾਂ ਭੈਣਾਂ ਦੇ ਹਾਲਾਤ ਦੇਖੇ ਸਪੀਕਰ ਸਾਹਿਬ ਰੋਣ ਹੁੰਦੱਸ ਕਿਵੇਂ ਮਾਵਾਂ ਰੋਂਦੀਆਂ ਸੀ ਕਿਵੇਂ ਗੱਲ ਲੱਕੇ ਰੁੰਦੀਆਂ ਸੀ ਸਾਡੀਆਂ ਪੈਣਾ ਸਾਡੀਆਂ ਬੱਚੀਆਂ ਰੁੰਦੀਆਂ ਸੀ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਕਿਹਾ ਕਿਤਾਬਾਂ ਰੁੜ ਗਈਆਂ ਮੈਨੂੰ ਬਹੁਤ ਸਾਰੀਆਂ ਬੱਚੀਆਂ ਮਿਲੀਆਂ ਕਿ ਸਾਡੀਆਂ ਕਿਤਾਬਾਂ ਰੁੜ ਗਈਆਂ ਸੀ ਕਿਵੇਂ ਪੜਾਂਗੇ ਅਸੀਂ ਕਿਵੇਂ ਸਕੂਲ ਜਾਵਾਂਗੇ ਸੋ 80 ਤੇ 13000 14000 ਦਾ ਆਈਡੀਆ ਲਾਈ ਬੈਠੇ ਆ ਕਿ ਇੰਨੇ ਕਰੋੜ ਦਾ 13000 14000 ਕਰੋੜ ਦਾ ਨੁਕਸਾਨ ਹੋ ਗਿਆ ਪਰ ਵਾਕਈ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਕੱਲ ਦੱਸਿਆ ਕਿ ਬਹੁਤ ਸਾਰੇ ਲੋਕਾਂ ਦੇ ਸੁਪਨੇ ਰੁੜ ਗਏ ਬੱਚਿਆਂ ਦੇ ਸੁਪਨੇ ਰੁੜ ਗਏ ਸੋ ਅਸੀਂ ਉਸ ਸੁਪਨਿਆਂ ਨੂੰ ਉਹ ਜਿਹੜੇ ਹੋਏ ਹੋਏ ਨੁਕਸਾਨ ਨੂੰ ਮੈਂ ਪੰਜਾਬ ਦੇ 2500 81 ਪਿੰਡਾਂ ਦੇ ਭੈਣ ਭਰਾਵਾਂ ਨਾਲ ਬਜ਼ੁਰਗਾਂ ਨਾਲ ਵਾਅਦਾ ਕਰਦੇ ਆਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੇ ਦਿਨ ਤੋਂ ਹੀ ਸੇਵਾ ਭਾਵਨਾ ਨਾਲ ਨਿਮਰਤਾ ਨਾਲ ਉਹ ਸੇਵਾ ਨਵਾ ਰਹੀ ਸੀ ਤੇ ਇਹ ਸੇਵਾ ਨਵਾਵਾਂਗੇ ਥੈਂਕ ਯੂ 5 ਮਿੰਟ ਸਪੀਕਰ ਸਾਹਿਬ 5 ਮਿੰਟ ਦੇਖੋ ਮੈਂ ਪਹਿਲੇ ਤਿੰਨ ਦਿਨ ਤੋਂ ਮੈਂ ਮੰਤਰੀ ਜੀ ਤੁਸੀਂ ਬਹੁਤ ਸਰਕਾਰ ਨੂੰ ਤੁਸੀਂ ਤੁਸੀਂ ਕੰਮ ਵੀ ਬਹੁਤ ਕੀਤਾ ਲੇਕਿਨ ਆਪਣੇ ਹੋਰ ਸਾਥੀ ਰਹਿ ਜਾਣੇ ਆ ਇਹ 3 ਮਿੰਟ ਦੇ ਦਿਓ ਸਪੀਕਰ ਸਾਹਿਬ ਮੈਂ ਚਲੋ ਬਾਕੀ ਗੱਲ ਮੈਂ ਵਾਦਾ ਕਰਦਾ ਅਸੀਂ ਸਾਡੀ ਸਰਕਾਰ ਇਸੇ ਤਰ੍ਹਾਂ ਨਿਮਾਣੇ ਵਣਕੇ ਸੇਵਾਦਾਰ ਵਣਕੇ ਜਿਸ ਤਰ੍ਹਾਂ ਸੇਵਾ ਨਿਵਾਹ ਰਹੀ ਹੈ ਇਹ ਨਿਵਾਵਾਂਗੇ ਕੱਲੇ ਕੱਲੇ ਤੇ ਕਾਰਖਾਨਾ ਵੀ ਬਣੂਗਾ ਕੱਲੇ ਕੱਲੇ ਦੀ ਸੱਤ ਵੀ ਮਾਣਾ ਲੋਕਾਂ ਨੂੰ ਵਿਸ਼ਵਾਸ ਹੈ ਕਿ ਭਗਵੰਤ ਸਾਬ ਤੇ ਉਹ ਅਸੀਂ ਕਰਾਂਗੇ ਮੈਂ ਗੱਲ ਦੱਸਣੀ ਚਾਹੁੰਦਾ ਸਪੀਕਰ ਸਾਹਿਬ ਦੁੱਖ ਬੜਾ ਲੱਗਾ ਕਿ ਜਦੋਂ ਇਹਨਾਂ ਲੋਕਾਂ ਦਾ ਦੁੱਖ ਲੈ ਕੇ ਕਿਸਾਨ ਭਰਾਵਾਂ ਦਾ ਪੰਜਾਬ ਦੇ ਲੋਕਾਂ ਦਾ ਸਾਨੂੰ ਪਤਾ ਲੱਗਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆ ਰਹੇ ਸੋ ਇਸ ਟਾਈਮ ਤੇ ਪਹਿਲਾਂ ਬੜੀ ਖੁਸ਼ੀ ਹੋਈ ਕਿ ਕੁਝ ਨਾ ਕੁਝ ਪ੍ਰਧਾਨ ਮੰਤਰੀ ਜੀ ਸਾਡੇ ਪੰਜਾਬ ਦੇ ਪੰਜਾਬੀਆਂ ਲਈ ਕੁਝ ਦੇ ਕੇ ਜਾਣਗੇ ਮੈਂ ਸ਼ਾਰਟ ਕਟ ਦੇ ਵਿੱਚ ਦੱਸ ਰਿਹਾ ਕਿ ਜਦੋਂ ਉਹਨਾਂ ਨੇ 1600 ਕਰੋੜ ਐਲਾਨ ਕੀਤਾ ਤੋ ਮੈਂ ਬੇਨਤੀ ਲਗਾਈ ਖੜਾ ਹਾਂ ਪਰ ਨਾ ਤੇ ਮੈਨੂੰ ਪ੍ਰੋਟੋਕੋਲ ਦੇ ਗਲਤ-ਗਲਤ ਇਸ਼ਾਰੇ ਆ ਰਹੇ ਸੀ ਕਿ ਨਹੀਂ ਤੁਸੀਂ ਬੋਲ ਨਹੀਂ ਸਕਦੇ ਪਰ ਪੰਜਾਬੀਆਂ ਲਈ ਬੋਲਣਾ ਇਸ ਮੁਸੀਬਤ ਦੇ ਘੜੀ ਚ ਬੋਲਣਾ ਮੈਂ ਆਪਣਾ ਹੱਕ ਸਮਝਿਆ ਤੇ ਮੈਂ ਖੜਾ ਹੋ ਕੇ ਬੋਲਿਆ ਸੋਦੇ ਬਾਰੇ ਸਾਰੇ ਜਾਣਦੇ ਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਜਵਾਬ ਦਿੱਤਾ ਹੰਕਾਰ ਭਰੇ ਲਹਿਜੇ ਚ ਮਜ਼ਾਕ ਭਰੇ ਲਹਿਜੇ ਚ ਕਿ ਹਿੰਦੀ ਨਹੀਂ ਆਉਂਦੀ ਬੜਾ ਦੁੱਖ ਲੱਗਾ ਜੇ ਅਸੀਂ ਪੰਜਾਬੀਆਂ ਲਈ ਆਪਣੀ ਮੰਗ ਨਹੀਂ ਰੱਖ ਸਕਦੇ ਆਪਣੇ ਪ੍ਰਧਾਨ ਮੰਤਰੀ ਤੋਂ ਤੇ ਫਿਰ ਉਹ ਪੰਜਾਬ ਕਿਉਂ ਆਏ ਠੀਕ ਉਸ ਤੋਂ ਬਾਅਦ ਦੁੱਖ ਹੋਰ ਵੱਡਾ ਲੱਗਾ ਸਪੀਕਰ ਸਾਹਿਬ ਸਾਢੇ 3 ਸਾਲ ਪੁਨੇ 4 ਸਾਲ ਹੋ ਗਏ ਇਸ ਜਦੋਂ ਵੀ ਸਸਨ ਲੱਗਦਾ ਪੂਰੇ ਪੰਜਾਬ ਦੀ ਸੇਵਾ ਨਿਭਾ ਰਹੇ ਆ ਇਸ ਪਵਿੱਤਰ ਸਦਨ ਦੇ ਵਿੱਚ ਬੈਠ ਰਹੇ ਆ ਜਿਹੜੇ ਇਸ ਪਵਿੱਤਰ ਸਦਨ ਤੋਂ ਹੋ ਕੇ ਚਲੇਗੇ ਵਿਰੋਧੀ ਧਿਰ ਦੇ ਪ੍ਰਧਾਨ ਜੀ ਉਹ ਕਹਿ ਰਹੇ ਨੇ ਕਿ ਮੈਂ ਮੁੰਡੀਆਂ ਨੂੰ ਨਹੀਂ ਜਾਣਦਾ ਭਾਜਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਕਹਿ ਰਹੇ ਮੈਂ ਮੁੰਡੀਆਂ ਨੂੰ ਨਹੀਂ ਜਾਣਦਾ ਮੈਂ ਜਦੋਂ ਸੁਲਤਾਨ ਵੱਲੋਂ ਦੀ ਸੇਵਾ ਕਰਿਆ ਸੀ ਉੱਥੇ ਸਾਡੇ ਆਲੋਪੀ ਸਾਹਿਬ ਚਾਹ ਗੁੱਸਾ ਕਰਨ ਇਹ ਵੀ ਉੱਥੇ ਆਏ ਇੱਥੇ ਪੱਤਰਕਾਰ ਵੀਰਾਂ ਨੇ ਕਿਹਾ ਕਿ ਮਨਿਸਟਰ ਸਾਹਿਬ ਅੰਦਰ ਰਾਸ਼ਨ ਪਚਾ ਰਿਆ ਕਹਿੰਦੇ ਇਹਨਾਂ ਨੂੰ ਕੌਣ ਪੁੱਛਦਾ ਸਾਨੂੰ ਲੋਕ ਪੁੱਛਣਗੇ ਆਲੋਪੀ ਸਾਹਿਬ ਅਸੀਂ ਜਿਹੜਾ ਦੀ ਸੇਵਾ ਕਰੀਏ ਉਹਨੂੰ ਡਿਸਕ ਕਰੋ ਸੋ ਸਪੀਕਰ ਸਾਹਿਬ ਬੇਨਤੀ ਆਸੀਂ ਸੇਵਾਦਾਰ ਬਣ ਕੇ ਸੇਵਾ ਨਿਭਾ ਰਿਆ ਜੇ ਭਾਜਪੀ ਕਾਂਗਰਸ ਦੇ ਕਾਂਗਰਸੀ ਦੇ ਮਾਨਯੋਗ ਮੈਂਬਰਸ਼ਿਪਾਂ ਨੂੰ ਉਹਨਾਂ ਦੇ ਆਗੂਆਂ ਨੂੰ ਸਾਡੀ ਪਛਾਣ ਨਹੀਂ ਆਈ ਤਾਂ ਫਿਰ ਇਹਨਾਂ ਨੂੰ ਸਿਆਸਤ ਛੱਡ ਦੇਣੀ ਚਾਹੀਦੀ ਆ ਲੋਕਾਂ ਦੀ ਸੇਵਾ ਕੀ ਕਰਨ ਥੈਂਕ ਯੂ ਥੈਂਕ ਯੂ ਤੋਂ ਮੈਂ ਇਹੀ ਕਹਿੰਦਾ ਹੋਇਆ ਫਿਰ ਤੁਹਾਡੇ ਜਰੀਏ ਪੰਜਾਬ ਦੇ ਉਸ ਆਫਤ ਵਾਲੇ ਭੈਣ ਭਰਾਵਾਂ ਨੂੰ ਬਜ਼ੁਰਗਾਂ ਦਾ ਵਾਅਦਾ ਕਰਦੇ ਆ ਕਿ ਸਾਡੇ ਵੱਲੋਂ ਪੂਰੀ ਪਲੈਨਿੰਗ ਆ ਸੋ ਸਾਰੇ ਫਸਲਾਂ ਦੇ ਨੁਕਸਾਨ ਵੀ ਮਿਲਣਗੇ ਫਸਲਾਂ ਦੇ ਖਰਾਬੇ ਵੀ ਮਿਲਣਗੇ ਨੁਕਸਾਨ ਨੇ ਹੋਏ ਹਰ ਚੀਜ਼ ਦਾ ਜਿਹੜਾ ਨੁਕਸਾਨ ਸੋ ਜਿਵੇਂ ਲੋਕ ਕਹਿੰਦੇ ਨੇ ਕਿ ਇਹਨਾਂ ਨੇ ਪਸ਼ੂਆਂ ਦੇ ਪੈਸੇ ਨਹੀਂ ਦੇਣੇ ਇਹਨਾਂ ਦੇ ਪੇਟ ਬੱਕਰੀਆਂ ਦੇ ਪੈਸੇ ਨਹੀਂ ਦੇਣੇ ਮੈਂ ਬੇਨਤੀ ਕਰਦਾ ਹਾਂ ਸਪੀਕਰ ਸਾਹਿਬ ਪੇਟ ਬੱਕਰੀਆਂ ਦੇ ਇਹ ਲਿਸਟ ਬਣਾ ਕੇ ਦੇਣ 4000 ਰੁਪਏ ਦੇ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਉਹਨਾਂ ਨੂੰ ਪੈਸੇ ਮਿਲਣਗੇ ਥੈਂਕ ਯੂ ਇਹ ਕੰਦਰੇ ਮੁਰਗੀਆਂ ਦੇ ਪੈਸੇ ਨਹੀਂ ਦੇਣੇ ਸਪੀਕਰ ਸਾਹਿਬ 100 ਰੁਪਏ ਪ੍ਰਤੀ ਮੁਰਗੀ ਦੇ ਪੈਸੇ ਵੀ ਦਵਾਗੇ ਪਰ ਜੇ ਇਹਨਾਂ ਦੀ ਮਰਜ਼ੀ ਹੋ ਤਾਂ ਇਹ ਲਿਸਟ ਬਣਾ ਕੇ ਜੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਦਵਾਉਂਦੇ ਥੈਂਕ ਯੂ ਬਹੁਤ ਬਹੁਤ